ਸਦੀਆਂ ਤੋਂ ਮਨੁੱਖ ਦਾ ਸੁਪਨਾ ਰਿਹਾ ਹੈ ਕਿ ਉਸ ਦੀ ਉਮਰ ਲੰਬੀ ਹੋਵੇ। ਇਸ ਦੇ ਲਈ ਵਿਗਿਆਨੀਆਂ ਵੱਲੋਂ ਸਦੀਆਂ ਤੋਂ ਹੀ ਕੰਮ ਵੀ ਕੀਤਾ ਜਾ ਰਿਹਾ, ਕਿਉਂਕਿ ਮਨੁੱਖ ਅਕਸਰ ਇਹ ਸੋਚਦਾ ਰਹਿੰਦਾ ਹੈ ਕਿ ਜੇਕਰ ਅਸੀਂ ਥੋੜ੍ਹੀ ਜ਼ਿੰਦਗੀ ਹੋਰ ਜੀ ਲਈਏ ਤੇ ਜੇਕਰ ਸਾਨੂੰ ਪਰਮਾਤਮਾ ਆਪਣੇ ਨਾਲ ਨਾ ਲੈ ਕੇ ਜਾਵੇ, ਕਿਉਂਕਿ ਇੱਕ ਪਰਿਵਾਰ ਵਸਿਆ ਹੁੰਦਾ ਜਿਸ ਨੂੰ ਛੱਡ ਕੇ ਜਾਣ ਲਈ ਬਿਲਕੁਲ ਵੀ ਮਨ ਨਹੀਂ ਕਰਦਾ, ਪਰ ਉਹ ਪਰਮਾਤਮਾ ਦੀਆਂ ਗੱਲਾਂ ਉਹ ਪਰਮਾਤਮਾ ਹੀ ਜਾਣਦਾ। ਹੁਣ ਤੁਹਾਨੂੰ ਦੱਸ ਦਈਏ ਕਿ ਜਿੱਥੇ ਵਿਗਿਆਨੀਆਂ ਦੇ ਵੱਲੋਂ ਸਦੀਆਂ ਤੋਂ ਇਸ ਤੇ ਕੰਮ ਕੀਤਾ ਜਾ ਰਿਹਾ, ਤਾਂ ਹੁਣ ਮਨੁੱਖ ਦਾ ਇਹ ਸੁਪਨਾ ਕਿਤੇ ਨਾ ਕਿਤੇ ਜਾ ਕੇ ਪੂਰਾ ਹੋਵੇਗਾ ਤੇ ਸੱਚ ਵੀ ਹੋਵੇਗਾ, ਕਿਉਂਕਿ ਵਿਗਿਆਨੀਆਂ ਦੇ ਵੱਲੋਂ ਜੋ ਖੋਜ ਕੀਤੀ ਗਈ ਆ ਉਸ ਦੇ ਬਾਰੇ ਸੁਣ ਕੇ ਤੁਸੀਂ ਖੁਦ ਹੈਰਾਨ ਹੋ ਜਾਓਗੇ। ਵਿਗਿਆਨੀਆਂ ਦੇ ਵੱਲੋਂ ਇੱਕ ਅਜਿਹੀ ਚੀਜ਼ ਲੱਭ ਲਈ ਗਈ ਆ ਜੋ ਕਿ ਵਿਅਕਤੀ ਦੇ ਸਰੀਰ ਦੇ ਅੰਦਰ ਜਾ ਕੇ ਉਸ ਦਾ ਇਲਾਜ ਕਰੇਗੀ, ਉਸ ਨੂੰ ਬੁੱਢੇ ਨਹੀਂ ਹੋਣ ਦੇਵੇਗੀ ਤੇ ਕਈ ਸਾਲਾਂ ਤੱਕ ਵਿਅਕਤੀ ਜਿਹੜਾ ਆ ਜ਼ਿੰਦਾ ਰਹਿ ਸਕਦਾ। ਉਹ ਕਿਹੜੀ ਚੀਜ਼ ਹੈ ਜਿਸ ਦੀ ਕਿ ਵਿਗਿਆਨੀਆਂ ਨੇ ਖੋਜ ਕੀਤੀ ਹੈ ਤੇ ਕਿਸ ਤਰ੍ਹਾਂ ਮਨੁੱਖ ਜਿੰਦਾ ਰਹਿ ਸਕੇਗਾ, ਆਓ ਤੁਹਾਨੂੰ ਇਸ ਦੀ ਜਾਣਕਾਰੀ ਦਿੰਦੇ ਹਾਂ। ਸਦੀਆਂ ਤੋਂ ਮਨੁੱਖ ਦਾ ਸੁਪਨਾ ਰਿਹਾ ਆ ਕਿ ਉਸ ਦੀ ਉਮਰ ਲੰਬੀ ਹੋਵੇ। ਇਸ ਦੇ ਲਈ ਵਿਗਿਆਨੀਆਂ ਦੇ ਵੱਲੋਂ ਸਦੀਆਂ ਤੋਂ ਹੀ ਕੰਮ ਕੀਤਾ ਜਾ ਰਿਹਾ, ਪਰ ਹੁਣ ਮਨੁੱਖ ਦਾ ਇਹ ਸੁਪਨਾ ਕਿਤੇ ਨਾ ਕਿਤੇ ਜਾ ਕੇ ਸੱਚ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਵਿਗਿਆਨੀਆਂ ਦੇ ਵੱਲੋਂ ਜੋ ਨੈਨੋ ਰੋਬੋਟ ਤਕਨੀਕ ਵਿਕਸਿਤ ਕੀਤੀ ਗਈ ਆ ਉਹ ਮਨੁੱਖ ਦੇ ਲਈ ਬੇਹੱਦ ਕਾਰਗਰ ਸਾਬਿਤ ਹੋਣ ਵਾਲੀ ਹੈ। ਜਿਸ ਤਰੀਕੇ ਦੇ ਨਾਲ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਕੰਮ ਹੋ ਰਿਹਾ, ਉਸ ਤੋਂ ਇਹ ਵੀ ਕਿਹਾ ਜਾ ਸਕਦਾ ਹੈ ਕਿ AI ਤੋਂ ਬਾਅਦ ਹੁਣ ਬਲੱਡ ਰੋਬੋਟ ਦਾ ਯੁੱਗ ਸ਼ੁਰੂ ਹੋ ਜਾਵੇਗਾ ਅਤੇ ਨੈਨੋ ਰੋਬੋਟ ਮਨੁੱਖੀ ਸਰੀਰ ਦੀਆਂ ਧਮਨੀਆਂ ਵਿੱਚ ਦੌੜਨਾ ਸ਼ੁਰੂ ਕਰ ਦੇਣਗੀਆਂ। ਸਾਲ 2040 ਤੱਕ ਨੈਨੋ ਰੋਬੋਟ ਤੁਹਾਡੇ ਸਰੀਰ ਦੇ ਵਿੱਚ ਦਾਖਲ ਹੋ ਕੇ ਸਾਰੀਆਂ ਬਿਮਾਰੀਆਂ ਦਾ ਇਲਾਜ ਕਰਨਾ ਸ਼ੁਰੂ ਕਰ ਦੇਵੇਗਾ। ਰੋਬੋਟ ਬੁਢਾਪਾ ਪੈਦਾ ਕਰਨ ਵਾਲੇ ਤੱਤਾਂ ਨੂੰ ਹੀ ਖਤਮ ਕਰ ਦੇਣਗੇ, ਜਿਸ ਤੋਂ ਬਾਅਦ ਮਨੁੱਖ 1000 ਸਾਲ ਤੱਕ ਜ਼ਿੰਦਾ ਰਹਿ ਸਕਣਗੇ। ਨੈਨੋ ਟੈਕਨੋਲੋਜੀ ਮਨੁੱਖ ਨੂੰ ਆਪਣੀ ਇੱਛਾ ਦੇ ਅਨੁਸਾਰ ਸਰੀਰ ਨੂੰ ਸੋਧਣ ਦੇ ਯੋਗ ਬਣਾਏਗੀ। ਰੇਮਾਂਡ ਕੁਰਜ਼ਵੇਲ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਗੋਡਫਾਦਰ ਕਿਹਾ ਜਾਂਦਾ। ਆਪਣੀ ਕਿਤਾਬ ਦੇ ਵਿੱਚ ਉਹ ਕਲਪਨਾ ਕਰਦਾ ਹੈ ਕਿ ਸਾਲ 2029 ਤੱਕ AI ਹਰ ਹੁਨਰ ਦੇ ਵਿੱਚ ਮਨੁੱਖਾਂ ਨਾਲੋਂ ਬਿਹਤਰ ਅਤੇ ਵਧੇਰੇ ਬੁੱਧੀਮਾਨ ਹੋ ਜਾਵੇਗਾ। ਕੁਰਜ਼ਵੇਲ ਨੂੰ 2012 ਦੇ ਵਿੱਚ, ਜਾਣੀ ਕਿ 2012 ਦੇ ਵਿੱਚ ਗੂਗਲ ਦੇ ਸੰਸਥਾਪਕ ਲੇਰੀ ਪੇਜ ਨਾਲ ਇੱਕ ਪ੍ਰੋਜੈਕਟ ਦੇ ਵਿੱਚ ਸ਼ਾਮਿਲ ਕੀਤਾ ਗਿਆ। ਉਹਨਾਂ ਨੂੰ ਗੂਗਲ ਨੂੰ ਕੁਦਰਤੀ ਭਾਸ਼ਾ ਸਮਝਣ ਦੇ ਯੋਗ ਬਣਾਉਣ ਦਾ ਕੰਮ ਸੌਂਪਿਆ ਗਿਆ ਸੀ। ਕੁਰਜ਼ਵੇਲ ਦਾ ਕਹਿਣਾ ਹੈ ਕਿ 2030 ਦੇ ਦਹਾਕੇ ਦੇ ਵਿੱਚ AI ਦੁਆਰਾ ਚਲਾਈ ਜਾਣ ਵਾਲੀ ਸੂਰਜੀ ਊਰਜਾ ਪ੍ਰਮੁੱਖ ਹੋ ਜਾਵੇਗੀ, ਜਿਸ ਨਾਲ ਜ਼ਿਆਦਾਤਰ ਖਪਤ ਵਾਲੀਆਂ ਚੀਜ਼ਾਂ ਮੁਫਤ ਹੋ ਜਾਣਗੀਆਂ।
ਨੈਨੋ ਰੋਬੋਟ ਦੀ ਗੱਲ ਕਰੀਏ ਤਾਂ ਫਿਲਹਾਲ ਸਾਨੂੰ ਇਹ ਸਭ ਕੁਝ ਕਲਪਨਾ ਤੋਂ ਬਾਹਰ ਜਾਪਦਾ ਕਿ ਇੱਕ ਨੈਨੋ ਕੰਪਿਊਟਰ ਸਾਡੀਆਂ ਨਾੜੀਆਂ ਦੇ ਅੰਦਰ ਦੌੜੇਗਾ ਤੇ ਸਾਡੀ ਇੱਛਾ ਅਨੁਸਾਰ ਹਰ ਇੱਕ ਚੀਜ਼ ਬਣਾ ਦੇਵੇਗਾ, ਸਾਡੀਆਂ ਸਾਰੀਆਂ ਬਿਮਾਰੀਆਂ ਨੂੰ ਖੁਦ ਹੀ ਲੱਭ ਕੇ ਠੀਕ ਕਰੇਗਾ। ਪਰ 1970 ਤੋਂ ਬਾਅਦ ਪੀੜ੍ਹੀ ਨੇ ਜਿਸ ਤਰ੍ਹਾਂ ਦੇ ਤਕਨੀਕੀ ਬਦਲਾਅ ਦੇਖੇ ਨੇ, ਉਹ ਤੋਂ ਇਹ ਸਾਰੀਆਂ ਚੀਜ਼ਾਂ ਕੋਈ ਹੈਰਾਨੀਜਨਕ ਨਹੀਂ ਲੱਗਦੀਆਂ। ਯਾਨੀ ਕਿ ਸੰਭਵ ਹੈ ਕਿ ਭਵਿੱਖ ਦੇ ਵਿੱਚ ਅਜਿਹਾ ਹੋ ਸਕਦਾ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਚੱਲੇਗਾ। Bureau report, Hamdard TV.